ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਆਪਣੀ ਨਵੀਂ ਕਹਾਣੀ ਵਿੱਚ। ਉਮੀਦ ਕਰਦੀ ਹਾਂ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਪਸੰਦ ਆਵੇ ਤਾਂ ਕਮੈਂਟ ਕਰਕੇ ਜ਼ਰੂਰ ਆਪਣੀ ਰਾਏ ਦੇਣਾ ਜੀ, ਤੇ ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਸ਼ੁਰੂ ਕਰਦੇ ਹਾਂ ਅੱਜ ਦੀ ਆਪਣੀ ਕਹਾਣੀ। ਬਹੂ, ਮੈਂ ਸੁਣਿਆ ਤੂੰ ਆਪਣੇ ਭਰਾ ਨੂੰ ਨਵਾਂ ਫੋਨ ਲੈ ਕੇ ਭੇਜਿਆ ਆ। ਹਜੇ ਨਾ ਤਾਂ ਰੱਖੜੀ ਆ ਤੇ ਨਾ ਹੀ ਕੋਈ ਹੋਰ ਤਿਉਹਾਰ ਆ, ਫਿਰ ਨਵਾਂ ਫੋਨ ਭੇਜਣ ਦੀ ਕੀ ਲੋੜ ਸੀ? ਪੈਸੇ ਕੀ ਰੁੱਖਾਂ ਤੇ ਲੱਗਦੇ ਆ? ਤੇ ਵੈਸੇ ਵੀ ਪੇਕੇ ਤਾਂ ਆਪਣੀਆਂ ਧੀਆਂ ਤੋਂ ਕੁਝ ਨਹੀਂ ਲੈਂਦੇ, ਪਰ ਤੂੰ ਆ ਕੇ ਪੈਸਿਆਂ ਨੂੰ ਪਾਣੀ ਵਾਂਗ ਉਹਨਾਂ ਤੇ ਲੁਟਾ ਰਹੀ ਆ। ਇਹੋ ਜੇ ਮੈਂ ਆਪਣੀ ਧੀ ਤੇ ਪੈਸੇ ਖਰਚਣ ਨੂੰ ਕਹਾਂ ਤਾਂ ਤੈਨੂੰ ਨਾਨੀ ਯਾਦ ਆ ਜਾਂਦੀ ਆ। ਹਰਲੀਨ ਦੀ ਸੱਸ ਹਰਲੀਨ ਨੂੰ ਕਹਿੰਦੀ ਆ। ਤਾਂ ਹਰਲੀਨ ਬੋਲੀ, ਮੰਮੀ ਜੀ, ਤੁਹਾਨੂੰ ਕਿਵੇਂ ਪਤਾ ਲੱਗਾ ਕਿ ਮੈਂ ਗੁਰਦੀਪ ਨੂੰ ਫੋਨ ਭੇਜਣ ਲੱਗੀ ਆ? ਤੇ ਜੇ ਪਤਾ ਲੱਗ ਵੀ ਗਿਆ ਆ ਤੇ ਇਹਦੇ ਵਿੱਚ ਇੰਨੀ ਵੀ ਕੀ ਦਿੱਕਤ ਆ ਕਿ ਰੱਖੜੀ ਜਾਂ ਕੋਈ ਤਿਉਹਾਰ ਹੀ ਆਊਗਾ ਫਿਰ ਹੀ ਮੈਂ ਉਹਨੂੰ ਕੋਈ ਤੋਹਫਾ ਦੇ ਸਕਦੀ ਆ। ਤੁਸੀਂ ਜਾਣਦੇ ਹੋ ਪਾਪਾ ਰਿਟਾਇਰ ਹੋ ਗਏ ਆ ਤੇ ਅਕਸਰ ਬੱਚਿਆਂ ਨੂੰ ਆਨਲਾਈਨ ਕਲਾਸ ਲਾਉਣੀ ਪੈਂਦੀ ਆ। ਉਹਦੇ ਕੋਲ ਫੋਨ ਤਾਂ ਹੈਗਾ ਆ, ਪਰ ਉਹ ਪੁਰਾਣਾ ਆ, ਉਹ ਚੰਗੀ ਤਰ੍ਹਾਂ ਚੱਲਦਾ ਨਹੀਂ ਸੀ। ਤਾਂ ਹੁਣ ਮੰਮੀ ਤੇ ਪਾਪਾ ਮੈਨੂੰ ਤਾਂ ਕਹਿਣਗੇ ਨਹੀਂ, ਛੋਟਾ ਭਰਾ ਆ ਉਹਦਾ ਤਾਂ ਮੇਰੇ ਤੇ ਪੂਰਾ ਹੱਕ ਬਣਦਾ ਆ, ਇਸ ਲਈ ਮੈਂ ਉਹਦੇ ਲਈ ਫੋਨ ਭੇਜ ਦਿੱਤਾ। ਤਾਂ ਹਰਲੀਨ ਦੀ ਸੱਸ ਬੋਲੀ, ਉਹ ਤਾਂ ਮੈਂ ਕਹਿ ਰਹੀ ਆ, ਫੋਨ ਭੇਜਣ ਤੋਂ ਪਹਿਲਾਂ ਇੱਕ ਵਾਰ ਵੀ ਕਰਨ ਨੂੰ ਪੁੱਛਣ ਦੀ ਲੋੜ ਨਹੀਂ ਸਮਝੀ? ਹੱਦ ਹੁੰਦੀ ਆ ਫਜ਼ੂਲ ਖਰਚ ਦੀ। ਤੂੰ ਕਮਾਈ ਕਰਦੀ ਆ, ਇਹਦਾ ਮਤਲਬ ਇਹ ਤਾਂ ਨਹੀਂ ਕਿ ਆਪਣੀ ਸਾਰੀ ਕਮਾਈ ਆਪਣੇ ਪੇਕਿਆਂ ਤੇ ਲੁਟਾ ਦੇਵੇਂ। ਤਾਂ ਹਰਲੀਨ ਨੇ ਕਿਹਾ, ਮੰਮੀ ਜੀ, ਜੇ ਇਹੋ ਫੋਨ ਮੈਂ ਦੀਦੀ ਜਾਂ ਉਹਦੇ ਬੱਚਿਆਂ ਨੂੰ ਦੇ ਦਿੰਦੀ ਤਾਂ ਤੁਸੀਂ ਬਹੁਤ ਖੁਸ਼ ਹੁੰਦੇ ਨਾ। ਇੱਕ ਗੱਲ ਕਹਾਂ, ਬੁਰਾ ਨਾ ਮੰਨਿਓ, ਇਹ ਫੋਨ ਮੈਂ ਆਪਣੇ ਪੈਸਿਆਂ ਨਾਲ ਭੇਜਿਆ ਆ, ਤੁਹਾਡੇ ਪੁੱਤ ਦੀ ਕਮਾਈ ਦਾ ਨਹੀਂ। ਤੇ ਜੇ ਮੈਂ ਆਪਣੀ ਕਮਾਈ ਕੁਝ ਕਮਾਈ ਪੇਕਿਆਂ ਤੇ ਖਰਚ ਕਰ ਵੀ ਦਵਾਂ ਤਾਂ ਕੀ ਪਰੇਸ਼ਾਨੀ ਆ? ਇੰਨਾ ਕਹਿ ਕੇ ਹਰਲੀਨ ਆਪਣੇ ਕਮਰੇ ਵਿੱਚ ਚਲੀ ਗਈ। ਕੁਝ ਘੰਟਿਆਂ ਬਾਅਦ ਹਰਲੀਨ ਰਸੋਈ ਵਿੱਚ ਕੰਮ ਕਰ ਰਹੀ ਸੀ ਤਾਂ ਕਰਨ ਦਫ਼ਤਰ ਤੋਂ ਵਾਪਸ ਆ ਕੇ ਹੱਥ ਪੈਰ ਧੋ ਕੇ ਮਾਂ ਦੇ ਕਮਰੇ ਵਿੱਚ ਰੋਜ਼ਾਨਾ ਵਾਂਗ ਥੋੜ੍ਹੀ ਦੇਰ ਬਹਿਣ ਲਈ ਚਲਾ ਗਿਆ। ਤਾਂ ਉੱਥੇ ਹਰਲੀਨ ਦੀ ਸੱਸ ਨੇ ਬਹੁਤ ਕੁਝ ਕਿਹਾ, ਪਰ ਕਰਨ ਨੇ ਮੁੜ ਕੇ ਕੋਈ ਜਵਾਬ ਨਾ ਦਿੱਤਾ ਤੇ ਆਪਣੇ ਕਮਰੇ ਵਿੱਚ ਆ ਕੇ ਹਰਲੀਨ ਨੂੰ ਬੋਲਿਆ, ਜੇ ਤੂੰ ਫੋਨ ਦੇਣਾ ਹੀ ਸੀ ਤਾਂ ਤੂੰ ਮਾਂ ਨੂੰ ਪਤਾ ਨਾ ਲੱਗਣ ਦਿੰਦੀ, ਬਸ ਇਹੋ ਦਿੱਕਤ ਆ। ਤਾਂ ਹਰਲੀਨ ਬੋਲੀ, ਕਿਉਂ? ਤੁਸੀਂ ਜਾਂ ਮੰਮੀ ਜੀ ਆਪਣੇ ਰਿਸ਼ਤੇਦਾਰਾਂ ਨੂੰ ਦੇਣ ਤੋਂ ਪਹਿਲਾਂ ਮੈਨੂੰ ਪੁੱਛ ਕੇ ਦਿੰਦੇ ਹੋ, ਫਿਰ ਮੈਂ ਕਿਉਂ?
ਆਪਣੇ ਭਰਾ ਨੂੰ ਮੈਂ ਕੁਝ ਵੀ ਦਵਾਂ, ਮੈਂ ਆਪਣੀ ਕਮਾਈ ਵਿੱਚੋਂ ਦੇ ਰਹੀ ਹਾਂ, ਕੋਈ ਚੋਰੀ ਕਰਕੇ ਨਹੀਂ ਦਿੱਤਾ। ਕਰਨ ਕੁਝ ਕਹਿੰਦਾ ਉਸ ਤੋਂ ਪਹਿਲਾਂ ਫਿਰ ਹਰਲੀਨ ਬੋਲ ਪਈ, ਮੈਂ ਗਲਤ ਨਹੀਂ ਹਾਂ, ਫਿਰ ਵੀ ਤੁਸੀਂ ਆਪਣੇ ਪਰਿਵਾਰ ਦਾ ਸਾਥ ਦੇ ਰਹੇ ਹੋ ਤੇ ਮੈਨੂੰ ਗੱਲਾਂ ਲੁਕਾਉਣ ਦੀ ਸਲਾਹ ਦੇ ਰਹੇ ਹੋ। ਆਖਿਰ ਕਦੋਂ ਤੱਕ ਇਹ ਸਮਝੌਤਾ ਮੈਂ ਕਰਦੀ ਰਹਾਂ? ਮੈਂ ਆਪਣਾ ਬਹੂ ਹੋਣ ਦਾ ਹਰ ਫਰਜ਼ ਨਿਭਾ ਰਹੀ ਹਾਂ, ਫਿਰ ਵੀ ਸਹੀ ਹੋਣ ਤੇ ਵੀ ਮੈਨੂੰ ਹੀ ਗਲਤ ਠਹਿਰਾਇਆ ਜਾਂਦਾ ਆ। ਆਖਰ ਕਦੋਂ ਤੱਕ ਚੱਲੂਗਾ? ਤਾਂ ਕਰਨ ਬੋਲਿਆ, ਤੂੰ ਸਮਝਦੀ ਕਿਉਂ ਨਹੀਂ ਆ? ਪਰਿਵਾਰ ਵਿੱਚ ਥੋੜਾ ਬਹੁਤ ਐਡਜਸਟ ਤਾਂ ਕਰਨਾ ਹੀ ਪੈਂਦਾ ਆ। ਮੰਨਦਾ ਆ ਤੇਰੀ ਕੋਈ ਗਲਤੀ ਨਹੀਂ ਆ, ਪਰ ਮੈਂ ਪਰਿਵਾਰ ਦੇ ਵਿਰੁੱਧ ਨਹੀਂ ਜਾਣਾ ਚਾਹੁੰਦਾ। ਮੇਰੀ ਮਾਂ ਤੇ ਭੈਣ ਦਾ ਸੁਭਾਅ ਤਾਂ ਤੂੰ ਚੰਗੀ ਤਰ੍ਹਾਂ ਜਾਣਦੀ ਆ। ਜ਼ਰੂਰ ਭੈਣ ਨੇ ਮਾਂ ਦੇ ਕੰਨ ਭਰੇ ਹੋਣੇ ਆ। ਜਦੋਂ ਵੀ ਆਉਂਦੀ ਆ ਕੋਈ ਨਾ ਕੋਈ ਕਲੇਸ਼ ਮੇਰੇ ਲਈ ਖੜਾ ਕਰ ਹੀ ਜਾਂਦੀ ਆ, ਤੇ ਪਾਪਾ ਇਹਨਾਂ ਗੱਲਾਂ ਵਿੱਚ ਪੈਣਾ ਨਹੀਂ ਚਾਹੁੰਦੇ, ਤੇ ਇੱਕ ਮਾਂ ਆ ਜਿਹੜਾ ਮੇਰਾ ਜੀਣਾ ਹਰਾਮ ਕਰ ਛੱਡਦੀ ਆ। ਤਾਂ ਹਰਲੀਨ ਬੋਲੀ, ਮੈਨੂੰ ਬਹੁਤ ਹੈਰਾਨੀ ਹੁੰਦੀ ਆ ਤੁਹਾਡੀ ਸੋਚ ਤੇ। ਮੈਂ ਕੀ ਮੇਰੇ ਮਾਂ-ਬਾਪ ਨੇ ਵੀ ਨਹੀਂ ਕਦੀ ਸੋਚਿਆ ਹੋਣਾ ਕਿ ਉਹ ਇਹੋ ਜਿਹੇ ਮੁੰਡੇ ਨਾਲ ਮੈਨੂੰ ਬੰਨ੍ਹ ਰਹੇ ਆ ਜਿਹੜਾ ਆਪਣੀ ਸਹੀ ਪਤਨੀ ਦੇ ਨਾਲ ਵੀ ਨਹੀਂ ਖੜਾ ਹੋ ਸਕਦਾ। ਸੋਚਿਓ ਜ਼ਰੂਰ, ਜੇ ਕੱਲ ਨੂੰ ਸਾਡੇ ਬੱਚੇ ਹੋਣਗੇ ਤਾਂ ਉਹਨਾਂ ਤੇ ਇਹਦਾ ਕੀ ਅਸਰ ਪਊਗਾ। ਇੰਨਾ ਕਹਿ ਕੇ ਹਰਲੀਨ ਸਾਰਿਆਂ ਲਈ ਖਾਣਾ ਲਾਉਣ ਚਲੀ ਗਈ। ਅਗਲੀ ਸਵੇਰ ਹਰਲੀਨ ਹਰ ਦਿਨ ਵਾਂਗ ਛੇਤੀ-ਛੇਤੀ ਆਪਣੇ ਕੰਮ ਨਿਬੇੜ ਰਹੀ ਸੀ ਤਾਂ ਕਿ ਨੌਕਰੀ ਤੇ ਜਾ ਸਕੇ। ਉਹਨੇ ਛੇਤੀ-ਛੇਤੀ ਸੱਸ ਤੇ ਨਨਾਣ ਲਈ ਚਾਹ ਨਾਸ਼ਤਾ ਰੱਖਿਆ ਤਾਂ ਉਹਦੀ ਸੱਸ ਬੋਲੀ, ਬਹੂ ਚਾਹ ਵਿੱਚ ਇੱਕ ਚੁੰਡੀ ਜ਼ਹਿਰ ਵੀ ਮਿਲਾ ਦਿੰਦੀ, ਬੇਇੱਜ਼ਤੀ ਕਰਾਉਣ ਤੋਂ ਬਾਅਦ ਕੋਈ ਤੇਰੇ ਹੱਥ ਦੀ ਚਾਹ ਕਿਵੇਂ ਪੀਊਗਾ? ਕਰਨ ਵੀ ਉੱਥੇ ਹੀ ਬੈਠਾ ਸੀ ਤਾਂ ਉਹ ਬੋਲਿਆ, ਮਾਂ ਕੱਲ੍ਹ ਦੀ ਗੱਲ ਕੱਲ੍ਹ ਹੀ ਖਤਮ ਹੋ ਗਈ ਸੀ ਨਾ, ਫਿਰ ਅੱਜ ਸਵੇਰੇ ਇਹ ਸਭ ਕਿਉਂ? ਤਾਂ ਸੱਸ ਬੋਲੀ, ਦੀਵਾਰਾਂ ਦੇ ਵੀ ਕੰਨ ਹੁੰਦੇ ਆ ਪੁੱਤ, ਬਹੂ ਨੇ ਤੈਨੂੰ ਜੋ ਕੁਝ ਵੀ ਕਿਹਾ ਮੈਨੂੰ ਸਭ ਪਤਾ ਆ। ਮੈਂ ਤਾਂ ਬਹੁਤ ਸਾਰੀਆਂ ਗੱਲਾਂ ਇਹਦੀਆਂ ਬਰਦਾਸ਼ਤ ਕਰ ਜਾਨੀ ਆ ਤਾਂ ਕਿ ਪਰਿਵਾਰ ਇਕੱਠਾ ਰਹੇ, ਪਰ ਮੇਰੀ ਬਹੂ ਨੂੰ ਆਪਣੇ ਪੇਕਿਆਂ ਤੇ ਖਰਚ ਕਰਨ ਤੋਂ ਵਿਹਲ ਮਿਲੇ ਫਿਰ ਹੀ ਤਾਂ ਪਰਿਵਾਰ ਬਾਰੇ ਸੋਚੇ। ਤਾਂ ਹਰਲੀਨ ਨੇ ਵੇਖਿਆ ਦੂਰ ਬੈਠੀ ਨਨਾਣ ਮੁਸਕਰਾ ਰਹੀ ਸੀ। ਉਹਨੇ ਚਾਹ ਫੜਾਉਂਦੇ ਹੋਏ ਕਿਹਾ, ਮੰਮੀ ਜੀ ਤੁਹਾਡੇ ਕੰਨ ਕੌਣ ਭਰਦਾ ਆ, ਮੈਨੂੰ ਵੀ ਪਤਾ ਆ, ਪਰ ਮੇਰਾ ਇਹਨਾਂ ਸਾਰੀਆਂ ਗੱਲਾਂ ਲਈ ਵਿਹਲ ਨਹੀਂ ਆ। ਇਸ ਲਈ ਇਸ ਘਰ ਲਈ ਸਿਰਫ ਤੁਸੀਂ ਨਹੀਂ ਬਲਕਿ ਮੈਂ ਵੀ ਸੋਚਦੀ ਆ, ਪਰ ਇੰਨਾ ਮੈਂ ਜਾਣਦੀ ਆ ਕਿ ਮੇਰੇ ਪੈਸਿਆਂ ਤੇ ਮੇਰੇ ਭਰਾ ਦਾ ਵੀ ਹੱਕ ਆ। ਤੁਹਾਡਾ ਖਾਣਾ ਮੈਂ ਬਣਾ ਕੇ ਰੱਖ ਦਿੰਨੀ ਆ, ਹੁਣ ਮੈਂ ਚੱਲਦੀ ਆ। ਇੰਨਾ ਕਹਿ ਕੇ ਉਹ ਨੌਕਰੀ ਤੇ ਚਲੀ ਗਈ। ਤਾਂ ਸੱਸ ਬੋਲੀ, ਵੇਖੇ ਆਪਣੀ ਪਤਨੀ ਦੇ ਤੇਵਰ, ਇਹ ਸਾਰਾ ਕੁਝ ਤੇਰੀ ਵਜ੍ਹਾ ਨਾਲ ਹੋ ਰਿਹਾ ਆ। ਤੂੰ ਇਹਨੂੰ ਇੰਨਾ ਵਧਾ ਕੇ ਰੱਖਿਆ ਆ ਤਾਂ ਹੀ ਇਹ ਇੰਨਾ ਬੋਲ ਗਈ। ਹਜੇ ਵੀ ਵਕਤ ਆ, ਸੰਭਾਲ ਲੈ, ਜਦੋਂ ਕੱਲ ਨੂੰ ਬੱਚੇ ਹੋ ਜਾਣਗੇ ਤਾਂ ਉਹਨਾਂ ਨੂੰ ਵੀ ਇਹ ਤੇਰੇ ਖਿਲਾਫ ਕਰ ਦੂਗੀ। ਤਾਂ ਨਨਾਣ ਬੋਲੀ, ਇਹ ਸੱਚ ਆ ਵੀਰ, ਮੈਂ ਤਾਂ ਹੁਣ ਪਰਾਈ ਹੋ ਗਈ ਆ, ਫਿਰ ਵੀ ਇਸ ਘਰ ਦੀ ਚਿੰਤਾ ਕਰਦੀ ਆ। ਤੁਹਾਡੇ ਬਾਰੇ, ਮਾਂ ਦੇ ਬਾਰੇ ਮੈਂ ਇੰਨਾ ਸੋਚਦੀ ਆ, ਫਿਰ ਵੀ ਮੈਂ ਹੀ ਭਾਬੀ ਦੇ ਨਿਸ਼ਾਨੇ ਤੇ ਰਹਿੰਦੀ ਆ। ਭਾਬੀ ਤਾਂ ਕਦੀ ਆਪਣੇ ਪਰਿਵਾਰ ਬਾਰੇ ਸੋਚਦੀ ਨਹੀਂ, ਕਿਉਂਕਿ ਉਹਦਾ ਪੂਰਾ ਧਿਆਨ ਤਾਂ ਪੇਕਿਆਂ ਤੇ ਆ। ਤਾਂ ਕਰਨ ਬੋਲਿਆ, ਭੈਣੇ, ਘੱਟ ਤੋਂ ਘੱਟ ਅੱਗ ਵਿੱਚ ਘਿਓ ਪਾਉਣ ਦਾ ਕੰਮ ਤਾਂ ਨਾ ਕਰ। ਤੇ ਤੂੰ ਜੋ ਕਹਿ ਰਹੀ ਆ ਕਿ ਉਹ ਆਪਣੇ ਪੇਕਿਆਂ ਬਾਰੇ ਸੋਚਦੀ ਆ, ਉਹ ਤਾਂ ਘੱਟ ਤੋਂ ਘੱਟ ਸੋਚਦੀ ਆ, ਪਰ ਕਰਦੀ ਤਾਂ ਸਹੁਰਿਆਂ ਲਈ ਆ। ਤੇ ਤੂੰ ਕੀ ਕਰਦੀ ਆ? ਸਾਲ ਦੇ ਛੇ ਮਹੀਨੇ ਤਾਂ ਤੂੰ ਪੇਕੇ ਬੈਠੀ ਰਹਿਨੀ ਆ। ਤੇ ਮਾਂ, ਉਹ ਆਪਣੇ ਪੈਸਿਆਂ ਦਾ ਕੀ ਕਰਦੀ ਆ, ਇਹਦਾ ਹਿਸਾਬ ਮੈਂ ਉਹਦੇ ਕੋਲੋਂ ਨਹੀਂ ਲਊਂਗਾ। ਮੈਂ ਇੰਨਾ ਜ਼ਰੂਰ ਜਾਣਨਾ ਆ ਜਾਣਦਾ ਆ ਕਿ ਉਹ ਕੋਈ ਫਜ਼ੂਲ ਖਰਚ ਨਹੀਂ ਕਰਦੀ। ਤਾਂ ਮਾਂ ਬੋਲੀ, ਸਭ ਕੁਝ ਤਾਂ ਠੀਕ ਆ, ਪਰ ਆਪਣੀ ਵਿਆਹੀ ਹੋਈ ਭੈਣ ਨਾਲ ਕੋਈ ਇਸ ਤਰ੍ਹਾਂ ਗੱਲ ਕਰਦਾ ਆ ਭਲਾ? ਇਹ ਵੀ ਜ਼ਰੂਰ ਤੇਰੀ ਘਰ ਵਾਲੀ ਨੇ ਹੀ ਤੈਨੂੰ ਸਿਖਾਇਆ ਹੋਣਾ ਆ। ਪਤਾ ਨਹੀਂ ਮੇਰੇ ਘਰ ਦੀ ਸ਼ਾਂਤੀ ਨੂੰ ਕੀ ਹੋ ਗਿਆ ਆ। ਤਾਂ ਕਰਨ ਗੁੱਸੇ ਵਿੱਚ ਬੋਲਿਆ, ਤੁਸੀਂ ਮੇਰੇ ਕੋਲੋਂ ਕੀ ਚਾਹੁੰਦੇ ਹੋ ਕਿ ਜਿਹੜੇ ਉਹ ਆਪਣੇ ਪੈਸੇ ਖਰਚ ਕਰਦੀ ਆ, ਮੈਂ ਉਹਦੇ ਤੇ ਰੋਕ ਲਾ ਦੇਵਾਂ? ਤਾਂ ਮਾਂ ਗੁੱਸੇ ਨਾਲ ਬੋਲੀ, ਐਵੇਂ ਕਰ, ਕੁਝ ਮਹੀਨੇ ਤੂੰ ਉਹਨੂੰ ਉਹਦੇ ਪੇਕੇ ਹੀ ਭੇਜ ਦੇ। ਜਦੋਂ ਮਾਂ ਪਿਓ ਦੇ ਘਰ ਬਹੂਗੀ ਤਾਂ ਉਹਦੇ ਮਾਂ ਪਿਓ ਨੂੰ ਵੀ ਪਤਾ ਲੱਗੂਗਾ ਕਿ ਧੀ ਨੂੰ ਕਿਹੋ ਜਿਹੀ ਸਿੱਖਿਆ ਦਿੱਤੀ ਆ, ਤੇ ਬਹੂ ਨੂੰ ਵੀ ਪਤਾ ਲੱਗੂਗਾ ਕਿ ਸਹੁਰਿਆਂ ਦਾ ਸੁੱਖ ਕੀ ਹੁੰਦਾ ਆ। ਪੁੱਤ, ਬਹੂ ਦੇ ਪੈਸਿਆਂ ਤੇ ਉਹਦੇ ਮਾਂ ਪਿਓ ਦਾ ਹੱਕ ਨਹੀਂ, ਬਲਕਿ ਸਹੁਰਿਆਂ ਦਾ ਹੱਕ ਹੁੰਦਾ ਆ। ਤਾਂ ਕਰਨ ਗੁੱਸੇ ਨਾਲ ਬੋਲਿਆ, ਠੀਕ ਆ, ਅੱਜ ਰਾਤ ਇਹਦਾ ਵੀ ਮੈਂ ਫੈਸਲਾ ਕਰ ਹੀ ਦੂੰਗਾ। ਹੁਣ ਮੈਂ ਜਾਵਾਂ? ਅੱਜ ਦੇ ਦਿਨ ਆਫਿਸ ਲਈ ਤਾਂ ਬਹੁਤ ਵਧੀਆ ਸ਼ੁਰੂਆਤ ਕਰ ਦਿੱਤੀ ਤੁਸੀਂ ਦੋਵਾਂ ਨੇ। ਇੰਨਾ ਕਹਿ ਕੇ ਉਹ ਚਲਾ ਗਿਆ। ਜਦੋਂ ਵੀ ਉਹਦੀ ਭੈਣ ਇੱਥੇ ਆਉਂਦੀ ਸੀ ਤਾਂ ਘਰ ਦਾ ਸਾਰਾ ਮਾਹੌਲ ਇਵੇਂ ਹੀ ਡਗਮਗਾ ਜਾਂਦਾ ਸੀ। ਹਰਲੀਨ ਦੇ ਮੰਮੀ ਪਾਪਾ ਕਦੀ ਵੀ ਉਹਦੇ ਕੋਲੋਂ ਕੋਈ ਮਦਦ ਨਹੀਂ ਲੈਂਦੇ ਸੀ, ਪਰ ਪਾਪਾ ਦੀ ਰਿਟਾਇਰਮੈਂਟ ਤੋਂ ਬਾਅਦ ਹਰਲੀਨ ਆਪਣਾ ਫਰਜ਼ ਨਿਭਾਉਂਦੇ ਹੋਏ ਆਪਣੇ ਭਰਾ ਦੀ ਛੋਟੀ-ਛੋਟੀ ਮਦਦ ਕਰ ਦਿਆ ਕਰਦੀ ਸੀ, ਜਿਹੜੀ ਕਿ ਉਹਦੀ ਸੱਸ ਨੂੰ ਪਸੰਦ ਨਹੀਂ ਸੀ। ਰਾਤ ਨੂੰ ਜਦੋਂ ਸਾਰੇ ਖਾਣਾ ਖਾ ਰਹੇ ਸੀ ਤਾਂ ਹਰਲੀਨ ਦੀ ਨਨਾਣ ਤੰਜ ਕੱਸਦੇ ਹੋਏ ਹਰਲੀਨ ਨੂੰ ਬੋਲੀ, ਭਾਬੀ, ਤੇਰੇ ਲਈ ਤਾਂ ਤੇਰੇ ਪੇਕੇ ਹੀ ਸਭ ਕੁਝ ਆ, ਕੀ ਅਸੀਂ ਕੁਝ ਵੀ ਨਹੀਂ? ਕਿਉਂਕਿ ਦਿਨ ਰਾਤ ਤੂੰ ਤਾਂ ਉਹਨਾਂ ਦੀ ਚਿੰਤਾ 'ਚ ਡੁੱਬੀ ਰਹਿਨੀ ਆ ਤੇ ਉਹਨਾਂ ਤੇ ਖਰਚਾ ਕਰਦੀ ਆ। ਤਾਂ ਕਰਨ ਬੋਲਿਆ, ਘੱਟ ਤੋਂ ਘੱਟ ਖਾਣ ਦੇ ਵੇਲੇ ਵੀ ਤੁਸੀਂ ਫਿਰ ਸ਼ੁਰੂ ਹੋ ਗਏ। ਤਾਂ ਹਰਲੀਨ ਮੁਸਕਰਾ ਕੇ ਬੋਲੀ, ਤੁਸੀਂ ਚੁੱਪ ਕਰੋ, ਨਨਾਣ ਭਾਬੀ ਵਿੱਚ ਮਜ਼ਾਕ ਮਸਤੀ ਹੋ ਰਿਹਾ ਆ। ਤੇ ਦੀਦੀ, ਮੇਰੀ ਕਮਾਈ ਤੇ ਮੇਰਾ ਹੀ ਹੱਕ ਆ, ਇਹ ਮੈਂ ਕਿਵੇਂ ਖਰਚ ਕਰਾਂ ਇਹ ਮੇਰਾ ਫੈਸਲਾ ਹੋਊਗਾ। ਜਿੱਥੋਂ ਤੱਕ ਹੱਕ ਦੀ ਗੱਲ ਆ, ਜਿੰਨਾ ਹੱਕ ਤੁਹਾਡਾ ਤੁਹਾਡੇ ਭਰਾ ਦੇ ਪੈਸਿਆਂ ਤੇ ਆ, ਓਨਾ ਹੀ ਮੇਰੇ ਭਰਾ ਦਾ ਮੇਰੇ ਪੈਸਿਆਂ ਤੇ ਆ। ਤੇ ਜਿੱਥੋਂ ਤੱਕ ਤੋਹਫਿਆਂ ਦੀ ਗੱਲ ਆ, ਤੋਹਫੇ ਕਿਹਨੂੰ ਜ਼ਿਆਦਾ ਮਿਲਦੇ ਆ, ਇਹ ਤੁਹਾਡੇ ਤੋਂ ਬਿਹਤਰ ਕੌਣ ਜਾਣਦਾ ਆ?
ਇਹ ਗੱਲ ਹਰਲੀਨ ਦੀ ਸੱਸ ਨੂੰ ਚੁੱਭ ਗਈ ਤੇ ਉਹਨੇ ਕਿਹਾ, ਬਹੂ, ਤੇਰੀ ਨਨਾਣ ਨੇ ਇਹੋ ਜਿਹਾ ਵੀ ਕੀ ਕਹਿ ਦਿੱਤਾ ਜਿਹੜਾ ਤੈਨੂੰ ਇੰਨਾ ਬੁਰਾ ਲੱਗ ਗਿਆ? ਆਖਿਰ ਉਹ ਗਲਤ ਕੀ ਕਹਿ ਰਹੀ ਆ? ਤੂੰ ਆਪਣੀ ਨਨਾਣ ਨੂੰ ਤਾਂ ਕਦੀ ਕੋਈ ਫੋਨ ਨਹੀਂ ਖਰੀਦ ਕੇ ਦਿੱਤਾ। ਪਹਿਲਾਂ ਤਾਂ ਕੁੜੀਆਂ ਦੇ ਪੇਕਿਆਂ ਤੋਂ ਤੋਹਫੇ ਆਉਂਦੇ ਹੁੰਦੇ ਸੀ, ਪਰ ਇੱਥੇ ਤਾਂ ਉਲਟੀ ਗੰਗਾ ਵਹਿ ਗਈ। ਤਾਂ ਕਰਨ ਬੋਲਿਆ, ਘੱਟ ਤੋਂ ਘੱਟ ਖਾਣ ਵੇਲੇ ਤਾਂ ਸ਼ਾਂਤੀ ਬਣਾ ਕੇ ਰੱਖੋ। ਤੇ ਮਾਂ, ਤੈਨੂੰ ਕੀ ਕਮੀ ਆ? ਤੇਰਾ ਪੁੱਤ ਵੀ ਤਾਂ ਕਮਾਉਂਦਾ ਆ, ਇਹਦੀ ਕਮਾਈ ਇਹ ਕਿਵੇਂ ਖਰਚ ਕਰਦੀ ਆ, ਇਹਨੂੰ ਕਰਨ ਦਿਓ। ਤੇ ਵੈਸੇ ਵੀ ਇਹ ਆਪਣੇ ਛੋਟੇ ਭਰਾ ਲਈ ਬਸ ਆਪਣਾ ਫਰਜ਼ ਨਿਭਾ ਰਹੀ ਆ, ਤਾਂ ਕੀ ਗਲਤ ਕਰ ਰਹੀ ਆ? ਤਾਂ ਨਨਾਣ ਤੁਰੰਤ ਬੋਲੀ, ਵੀਰ, ਤੇਰੇ ਕਹਿਣ ਦਾ ਕੀ ਮਤਲਬ ਆ? ਭਾਬੀ ਨੂੰ ਆਪਣੀ ਸਾਰੀ ਕਮਾਈ ਪੇਕਿਆਂ ਤੇ ਖਰਚ ਕਰਨੀ ਚਾਹੀਦੀ ਆ? ਤਾਂ ਕਰਨ ਬੋਲਿਆ, ਜੇ ਤੈਨੂੰ ਇਵੇਂ ਲੱਗਦਾ ਆ ਤਾਂ ਤੂੰ ਕਮਾਈ ਕਰ ਲਾ ਤੇ ਆਪਣੇ ਪੈਸੇ ਪੇਕਿਆਂ ਤੇ ਖਰਚ ਕਰ ਦੇ। ਤਾਂ ਉਹਦੀ ਭੈਣ ਚੁੱਪ ਹੋ ਗਈ। ਅਗਲੇ ਦਿਨ ਐਤਵਾਰ ਸੀ। ਕਰਨ ਹਰਲੀਨ ਨੂੰ ਬੋਲਿਆ, ਹਰਲੀਨ, ਮੈਂ ਸੋਚ ਰਿਹਾ ਆ ਤੂੰ ਕੁਝ ਦਿਨਾਂ ਦੀ ਛੁੱਟੀ ਲੈ ਕੇ ਪੇਕੇ ਚਲੀ ਜਾ। ਤਾਂ ਹਰਲੀਨ ਬੋਲੀ, ਮੈਂ ਸਮਝੀ ਨਹੀਂ, ਤੁਸੀਂ ਮੈਨੂੰ ਪੇਕੇ ਭੇਜਣ ਦੀ ਗੱਲ ਕਿਉਂ ਕਹਿ ਰਹੇ ਹੋ? ਤੁਹਾਡੀ ਖੁਸ਼ੀ ਲਈ ਹਰ ਵਾਰ ਮੈਂ ਸਮਝੌਤਾ ਕਰਦੀ ਗਈ ਕਿ ਕਦੀ ਨਾ ਕਦੀ ਤਾਂ ਤੁਸੀਂ ਮੈਨੂੰ ਸਮਝੋਗੇ। ਠੀਕ ਹੈ, ਜੇ ਤੁਸੀਂ ਚਾਹੁੰਦੇ ਹੋ ਕਿ ਮੈਂ ਚਲੀ ਜਾਵਾਂ ਤਾਂ ਮੈਂ ਵੀ ਹੁਣ ਜਾਣਾ ਚਾਹੁੰਦੀ ਹਾਂ ਤੇ ਤੁਹਾਨੂੰ ਮੈਨੂੰ ਛੱਡ ਕੇ ਆਉਣ ਦੀ ਕੋਈ ਲੋੜ ਨਹੀਂ ਆ। ਮੇਰੇ ਮਾਪਿਓ ਨੇ ਮੈਨੂੰ ਇੰਨਾ ਕਾਬਲ ਤਾਂ ਬਣਾਇਆ ਆ ਕਿ ਮੈਂ ਇਕੱਲੀ ਪੇਕੇ ਜਾ ਸਕਦੀ ਹਾਂ। ਇੰਨਾ ਕਹਿ ਕੇ ਹਰਲੀਨ ਆਪਣੇ ਕਮਰੇ ਵਿੱਚ ਚਲੀ ਗਈ ਤੇ ਹਰਲੀਨ ਫਟਾਫਟ ਆਪਣੀ ਪੈਕਿੰਗ ਕਰਨ ਲੱਗ ਪਈ। ਤਾਂ ਕਰਨ ਬੋਲਿਆ, ਨਾਸ਼ਤਾ ਤਾਂ ਕਰ ਲੈ। ਤਾਂ ਹਰਲੀਨ ਬੋਲੀ, ਸਾਰਿਆਂ ਲਈ ਬਣਾ ਦਿੱਤਾ ਆ ਤੇ ਅੱਜ ਮੇਰਾ ਵਰਤ ਆ, ਹੁਣ ਇਹ ਵਰਤ ਮੈਂ ਆਪਣੇ ਪੇਕੇ ਜਾ ਕੇ ਹੀ ਤੋੜੂੰਗੀ। ਤਾਂ ਉਹਦੀ ਸੱਸ ਵੀ ਆ ਗਈ ਤੇ ਕਹਿਣ ਲੱਗੀ, ਬਹੂ, ਹੁਣੇ ਕਿਉਂ ਜਾ ਰਹੀ ਆ? ਸ਼ਾਮ ਨੂੰ ਚਲੀ ਜਾਈਂ, ਅਜੇ ਤਾਂ ਪੂਰੇ ਘਰ ਦੀ ਸਫਾਈ ਕਰਨ ਵਾਲੀ ਪਈ ਆ। ਤਾਂ ਹਰਲੀਨ ਮੁਸਕਰਾ ਕੇ ਬੋਲੀ, ਮੰਮੀ ਜੀ, ਇੱਕ ਹਫ਼ਤਾ ਮੈਨੂੰ ਛੁੱਟੀ ਆ, ਹੁਣ ਘਰ ਤੇ ਰਸੋਈ ਤੁਸੀਂ ਸਾਰੇ ਮਿਲ ਕੇ ਸਾਂਭ ਲਿਓ। ਇੰਨਾ ਕਹਿ ਕੇ ਉਹ ਤਿਆਰ ਹੋਣ ਲੱਗ ਪਈ। ਉੱਥੇ ਹੀ ਖੜੀ ਉਹਦੀ ਨਨਾਣ ਬੋਲੀ, ਮਾਂ, ਹੁਣ ਤਾਂ ਤੁਸੀਂ ਦੁਪਹਿਰ ਦੇ ਖਾਣੇ ਦੀ ਤਿਆਰੀ ਕਰ ਲਓ, ਮੈਂ ਥੋੜੀ ਦੇਰ ਆਰਾਮ ਕਰਨ ਚੱਲੀ ਆਂ। ਤੇ ਹਾਂ, ਇਹ ਕਹਿ ਰਹੇ ਸੀ ਕਿ ਦੁਪਹਿਰ ਨੂੰ ਤੈਨੂੰ ਲੈਣ ਆ ਜਾਊਂਗਾ, ਤਾਂ ਮੈਂ ਤਾਂ ਦੁਪਹਿਰ ਨੂੰ ਹੀ ਚਲੀ ਜਾਊਂਗੀ। ਬਸ ਮੇਰੀ ਜਿਹੜੀ ਖਰੀਦਦਾਰੀ ਰਹਿ ਨਹੀਂ ਹੋਈ ਨਾ, ਉਹ ਤੁਸੀਂ ਖਰੀਦ ਕੇ ਰੱਖ ਲਿਓ, ਅਗਲੀ ਵਾਰ ਜਦੋਂ ਮੈਂ ਆਉਂਗੀ ਤਾਂ ਲੈ ਜਾਊਂਗੀ। ਇੰਨਾ ਕਹਿ ਕੇ ਹਰਲੀਨ ਦੀ ਨਨਾਣ ਉੱਥੋਂ ਖਿਸਕ ਗਈ। ਤਾਂ ਕਰਨ ਬੋਲਿਆ, ਵੇਖ ਲਿਆ ਮਾਂ ਆਪਣੀ ਲਾਡਲੀ ਧੀ ਨੂੰ, ਮਿੰਟ ਨਹੀਂ ਲੱਗਾ ਤੇ ਉਹ ਆਪਣੇ ਲਈ ਸੋਚਣ ਲੱਗ ਪਈ। ਹਰਲੀਨ ਨੌਕਰੀ ਕਰਨ ਤੋਂ ਬਾਅਦ ਵੀ ਘਰ ਸਾਂਭਦੀ ਆ, ਪਰ ਤੁਸੀਂ ਤੇ ਤੁਹਾਡੀ ਧੀ ਨੌਕਰਾਂ ਦੇ ਨਾਲ ਵੀ ਇਸ ਘਰ ਨੂੰ ਨਹੀਂ ਸਾਂਭ ਸਕਦੇ। ਉੱਤੋਂ ਤੁਹਾਨੂੰ ਬਹੂ ਨਾਲ ਹਮੇਸ਼ਾ ਸ਼ਿਕਾਇਤ ਰਹਿੰਦੀ ਆ।
ਮੈਨੂੰ ਤਾਂ ਸਮਝ ਨਹੀਂ ਆਉਂਦਾ ਕਿ ਤੁਸੀਂ ਮੇਰਾ ਵਿਆਹ ਹੀ ਕਿਉਂ ਕੀਤਾ। ਉਦੋਂ ਹੀ ਕਰਨ ਦੇ ਪਾਪਾ ਆ ਗਏ ਤੇ ਬੋਲੇ, ਭਾਗਵਾਨੇ, ਮੈਂ ਤਾਂ ਸੋਚਦਾ ਸੀ ਘਰ ਪਰਿਵਾਰ ਤੂੰ ਚੰਗੀ ਤਰ੍ਹਾਂ ਸਾਂਭ ਰਹੀ ਆ, ਪਰ ਨਹੀਂ, ਘਰ ਦੀ ਲక్ష్ਮੀ ਨੂੰ ਤਾਂ ਤੂੰ ਨਾਰਾਜ਼ ਕਰ ਦਿੱਤਾ ਤੇ ਜਿਹਨੇ ਕਦੀ ਤੇਰੇ ਲਈ ਨਹੀਂ ਸੋਚਿਆ, ਤੂੰ ਉਹਦੇ ਲਈ ਸੋਚਦੀ ਰਹੀ। ਸੋਚ, ਤੇਰੀ ਕੁੜੀ ਨੂੰ ਤੇਰੀ ਤਕਲੀਫ ਨਹੀਂ ਦਿਖ ਰਹੀ ਤੇ ਤੂੰ ਆ ਕੇ ਬਹੂ ਤੇ ਰੋਅਬ ਪਾ ਰਹੀ ਆ। ਆਖਿਰ ਉਹਨੇ ਕੀਤਾ ਕੀ ਆ? ਉਹਦੀ ਕਮਾਈ ਉੱਤੇ ਉਹਦੇ ਮਾਂ-ਪਿਓ ਦਾ ਹੱਕ ਤੇਰੇ ਤੋਂ ਪਹਿਲਾਂ ਆ। ਤਾਂ ਹਰਲੀਨ ਦੀ ਸੱਸ ਬੋਲੀ, ਇਵੇਂ ਕਿਵੇਂ ਹੋ ਸਕਦਾ ਆ? ਤਾਂ ਹਰਲੀਨ ਦਾ ਸਹੁਰਾ ਬੋਲਿਆ, ਕਿਉਂ ਬਹੂ ਨੂੰ ਪੜ੍ਹਾ ਲਿਖਾ ਕੇ ਕੀ ਤੂੰ ਇਸ ਲਾਇਕ ਬਣਾਇਆ ਆ? ਨਹੀਂ, ਉਹਦੇ ਮਾਂ-ਪਿਓ ਨੇ ਬਣਾਇਆ ਆ। ਜੇ ਇਵੇਂ ਆ ਤਾਂ ਕਹਿ ਆਪਣੇ ਮੁੰਡੇ ਨੂੰ ਕਿ ਆਪਣੀ ਕਮਾਈ ਆਪਣੇ ਸਹੁਰਿਆਂ ਨੂੰ ਭੇਜ ਦਵੇ। ਬਹੂ ਦੇ ਪੈਸੇ ਤੂੰ ਆਪਣੇ ਕੋਲ ਰੱਖ ਲਈ ਫਿਰ। ਉਹਦੇ ਪੈਸੇ ਤਾਂ ਤੂੰ ਆਪਣੇ ਕੋਲ ਰੱਖਣਾ ਚਾਹੁੰਦੀ ਆ ਤੇ ਪੁੱਤ ਦੀ ਕਮਾਈ ਸਹੁਰਿਆਂ ਨੂੰ ਨਹੀਂ ਦੇਣਾ ਚਾਹੁੰਦੀ। ਤੂੰ ਤਾਂ ਬਹੁਤ ਮਤਲਬੀ ਨਿਕਲੀ। ਤਾਂ ਕਰਨ ਆਪਣੇ ਪਾਪਾ ਨੂੰ ਬੋਲਿਆ, ਪਾਪਾ ਸੋਚੋ, ਇਹਨਾਂ ਸਾਰੇ ਚੱਕਰਾਂ ਵਿੱਚ ਮੇਰਾ ਪਰਿਵਾਰਕ ਜੀਵਨ ਤਾਂ ਨਰਕ ਹੋ ਗਿਆ ਆ ਨਾ। ਤਾਂ ਉਹਦੇ ਪਾਪਾ ਬੋਲੇ, ਇਹਨਾਂ ਸਾਰੀਆਂ ਗੱਲਾਂ ਵਿੱਚ ਕਿਤੇ ਨਾ ਕਿਤੇ ਤੂੰ ਵੀ ਜ਼ਿੰਮੇਵਾਰ ਆ। ਜਦੋਂ ਸਹੀ ਤੇ ਗਲਤ ਦਾ ਫੈਸਲਾ ਲੈਣ ਵਿੱਚ ਮਰਦ ਕਮਜ਼ੋਰ ਹੋ ਜਾਂਦਾ ਆ ਨਾ, ਤਾਂ ਔਰਤਾਂ ਦੇ ਕੋਲ ਹਕੂਮਤ ਚਲੀ ਜਾਂਦੀ ਆ। ਆਪਣੀ ਘਰਵਾਲੀ ਲਈ ਤੂੰ ਨਹੀਂ ਬੋਲੇਂਗਾ ਤਾਂ ਕੋਈ ਹੋਰ ਕੀ ਬੋਲੂਗਾ? ਹੁਣ ਇੱਥੇ ਖੜਾ ਖੜਾ ਮੇਰਾ ਮੂੰਹ ਕੀ ਵੇਖ ਰਿਹਾ ਆ? ਜਾ ਤੇ ਬਹੂ ਨੂੰ ਸਮਝਾ, ਤੇ ਤੂੰ ਭਗਵਾਨੇ ਧੀ ਦਾ ਸਮਾਨ ਬੰਨ੍ਹ ਤੇ ਉਹਨੂੰ ਇੱਥੋਂ ਵਿਦਾ ਕਰ ਤੇ ਉਹਨੂੰ ਕਹੀਂ ਜਦੋਂ ਕੋਈ ਤਿਉਹਾਰ ਹੋਵੇ ਉਦੋਂ ਹੀ ਆਇਆ ਕਰ। ਇੰਨਾ ਕਹਿ ਕੇ ਉਹ ਉੱਥੋਂ ਚਲੇ ਗਏ। ਤਾਂ ਕਰਨ ਜਾ ਕੇ ਹਰਲੀਨ ਨੂੰ ਮਨਾਉਣ ਲੱਗਾ। ਤਾਂ ਹਰਲੀਨ ਬੋਲੀ, ਸਭ ਕੁਝ ਹੋਣ ਤੋਂ ਬਾਅਦ ਤੁਸੀਂ ਇਸੇ ਤਰ੍ਹਾਂ ਗੱਲ ਕਰਦੇ ਹੋ। ਜੇ ਪਾਪਾ ਜੀ ਨੇ ਤੁਹਾਨੂੰ ਨਹੀਂ ਕਿਹਾ ਹੁੰਦਾ ਤਾਂ ਤੁਸੀਂ ਤਾਂ ਮੈਨੂੰ ਮਨਾਉਣ ਵੀ ਨਾ ਆਉਂਦੇ ਤੇ ਬਲਕਿ ਮੈਨੂੰ ਪੇਕੇ ਜਾਣ ਦਿੰਦੇ। ਆਖਿਰ ਮੇਰੇ ਪੈਸਿਆਂ ਤੇ ਮੇਰੇ ਮਾਂ-ਬਾਪ ਦਾ ਕਿਉਂ ਨਹੀਂ ਹੱਕ? ਜੇ ਮੈਂ ਕੁਝ ਪੈਸੇ ਆਪਣੇ ਪੇਕਿਆਂ ਤੇ ਖਰਚ ਕਰ ਦਿੰਨੀ ਆ ਤਾਂ ਕੀ ਗਲਤ ਕਰਦੀ ਆ? ਤਾਂ ਕਰਨ ਨੇ ਹੱਥ ਜੋੜ ਕੇ ਹਰਲੀਨ ਨੂੰ ਮਨਾਇਆ। ਦੁਪਹਿਰੇ ਜਦੋਂ ਹਰਲੀਨ ਦੀ ਨਨਾਣ ਜਾਣ ਲੱਗੀ ਤਾਂ ਉਹਦੀ ਮਾਂ ਬੋਲੀ, ਤੂੰ ਮੇਰੇ ਨਾਲ ਚੰਗਾ ਨਹੀਂ ਕੀਤਾ। ਅੱਜ ਮੇਰਾ ਸਿਰ ਸਾਰਿਆਂ ਸਾਹਮਣੇ ਝੁਕ ਗਿਆ ਸਿਰਫ ਤੇਰੇ ਕਰਕੇ। ਉਮੀਦ ਕਰਦੀ ਆਂ ਕਿ ਤੂੰ ਆਪਣਾ ਇਹ ਵਿਹਾਰ ਆਪਣੇ ਸਹੁਰੇ ਜਾ ਕੇ ਬਦਲ ਲਏਂਗੀ, ਨਹੀਂ ਤਾਂ ਨਾ ਤਾਂ ਤੂੰ ਪੇਕਿਆਂ ਜੋਗੀ ਰਹੇਂਗੀ ਤੇ ਨਾ ਹੀ ਸਹੁਰਿਆਂ ਜੋਗੀ। ਹੁਣ ਅਗਲੀ ਵਾਰ ਤਿਉਹਾਰ ਤੇ ਹੀ ਆਈਂ। ਇੰਨਾ ਕਹਿ ਕੇ ਉਹਨਾਂ ਨੇ ਕੁੜੀ ਨੂੰ ਵਿਦਾ ਕਰ ਦਿੱਤਾ। ਹੁਣ ਹਰਲੀਨ ਦੀ ਸੱਸ ਨੂੰ ਵੀ ਆਪਣੀ ਗਲਤੀ ਦਾ ਅਹਿਸਾਸ ਹੋ ਚੁੱਕਿਆ ਸੀ। ਉਹ ਹਰਲੀਨ ਦੇ ਕੋਲ ਜਾ ਕੇ ਆਪਣੇ ਇਸ ਵਿਹਾਰ ਲਈ ਅਫਸੋਸ ਜਤਾਉਣ ਲੱਗੀ ਤੇ ਬੋਲੀ, ਬਹੂ, ਸਹੀ ਕਿਹਾ ਸੀ ਤੂੰ, ਜਿੰਨਾ ਫਰਜ਼ ਤੇਰਾ ਸਹੁਰਿਆਂ ਪ੍ਰਤੀ ਆ ਉਸ ਤੋਂ ਜ਼ਿਆਦਾ ਪੇਕਿਆਂ ਪ੍ਰਤੀ ਆ, ਕਿਉਂਕਿ ਅੱਜ ਤੂੰ ਜਿਹੜੇ ਵੀ ਮੁਕਾਮ ਤੇ ਆ ਉਹ ਆਪਣੇ ਮਾਂ-ਬਾਪ ਦੀ ਬਦੌਲਤ ਹੀ ਆ। ਤਾਂ ਹਰਲੀਨ ਨੇ ਕਰਨ ਵੱਲ ਵੇਖਿਆ ਤਾਂ ਕਰਨ ਨੇ ਕਿਹਾ, ਚੱਲ ਹੁਣ ਗਿਲੇ ਸ਼ਿਕਵੇ ਖਤਮ ਕਰ ਦੇ, ਮਾਂ ਇੱਕ ਨਵੀਂ ਸ਼ੁਰੂਆਤ ਕਰਨਾ ਚਾਹੁੰਦੀ ਆ।
ਤਾਂ ਤੂੰ ਵੀ ਆਪਣਾ ਵਡੱਪਣ ਵਿਖਾ। ਤਾਂ ਹਰਲੀਨ ਨੇ ਹੱਥ ਜੋੜ ਕੇ ਆਪਣੀ ਸੱਸ ਨੂੰ ਕਿਹਾ, ਮੰਮੀ ਜੀ, ਜੇ ਮੇਰੀ ਕਿਸੇ ਗੱਲ ਨਾਲ ਤੁਹਾਨੂੰ ਤਕਲੀਫ ਹੋਈ ਹੋਵੇ ਤਾਂ ਮੈਂ ਵੀ ਤੁਹਾਡੇ ਕੋਲੋਂ ਮਾਫੀ ਮੰਗਦੀ ਹਾਂ। ਇੰਨਾ ਕਹਿ ਕੇ ਉਹ ਆਪਣੀ ਸੱਸ ਦੇ ਗਲ ਲੱਗ ਗਈ। ਅੰਤ ਭਲਾ ਤਾਂ ਸਭ ਭਲਾ। ਹੁਣ ਹਰਲੀਨ ਬੇਝਿਜਕ ਆਪਣੇ ਮੰਮੀ ਪਾਪਾ ਦੀ ਮਦਦ ਕਰਦੀ ਸੀ ਤੇ ਉਹਨੂੰ ਕਦੀ ਕੋਈ ਰੋਕਦਾ ਟੋਕਦਾ ਨਹੀਂ ਸੀ। ਆਖਿਰ ਉਹਦੇ ਪੈਸਿਆਂ ਉੱਤੇ ਉਹਦੇ ਮੰਮੀ ਪਾਪਾ ਦਾ ਵੀ ਹੱਕ ਬਣਦਾ ਆ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।